ਮੈਂ ਤੁਹਾਡਾ ਆਪਣਾ ਹਿੰਦੂ ਜੱਟ ਸ਼ੇਰ ਲਾਇਨ ਦੋਸਤੋ بڑا ਹੀ ਮੈਨੂੰ ਗੰਭੀਰ ਮੁੱਦਾ ਜਿਹੜਾ ਅੱਜ ਕੱਲ ਦਾ ਚੱਲਦਾ ਪਿਆ ਹੋਇਆ ਹੈ ਕਿ ਦੇਖੋ ਸਾਡੇ ਭਾਰਤ ਦੀ ਬੇੜੀ ਸਾਡੇ ਭਾਰਤ ਦੀ ਧੀ ਕੰਗੜਾ ਨੋਟ ਜਿਹੜੀ ਹਿਮਾਚਲ ਮੰਡੀ ਤੋਂ ਐਫਪੀ ਹੈ ਦੋਸਤੋ ਕਾਹਦਾ ਵਾਕਿਆ ਚੰਡੀਗੜ੍ਹ 에ਰਪੋਰਟ ਦੇ ਉੱਤੇ ਮੈਂ ਕਿੰਦਾਵਾਦ ਕੀ ਪੰਜਾਬ ਜਾਂ ਪੂਰੇ ਹਿੰਦੁਸਤਾਨ ਦੇ ਵਿੱਚ ਜੇ ਇੱਕ ਐਮਪੀ ਸ਼ੇਖ ਨਹੀਂ ਹੈ ਸਾਡੇ ਭਾਰਤ ਦੀ ਬੇਟੀ ਸ਼ੇਖ ਨਹੀਂ ਹੈ ਤੇ ਅਸੀਂ ਲੋਕ ਆਪਣੇ ਆਪ ਨੂੰ ਸ਼ੇਖ ਕਿੱਥੋਂ ਗਿਆਗੇ ਬੜਾ ਹੀ ਦੁੱਖ ਲਗਾ ਦੋਸਤੋ ਜਦੋਂ ਮੈਂ ਵੀਡੀਓ ਦੇਖੀ ਕਿ ਕਿਤਾ ਸਾਡੀ ਐਮਪੀ ਕੰਮਣਾ ਰਮੋਦ ਦੇ ਭਾਰਤ ਦੀ ਗੇੜੀ ਤੇ ਕਿਤਾ ਹਮਲਾ ਕੀਤਾ ਗਿਆ ਮਾਰਿਆ ਗਿਆ ਜੇ ਉਸ ਜਿਹੜੀ ਕੋਪਲਾਸੀਆਈਐਸ ਆਫ ਦੀ ਕੌਨਸਟੈਂਟ ਹੁੰਦੀ ਹੈ ਉਹ ਹਥਿਆਰ ਹੁੰਦਾ ਉਹਦੇ ਮਨ ਦੇ ਵਿੱਚ ਕਿਹੜੀ ਵਿਚਾਰਧਾਰਾ ਸੀਗੀ ਇਹ ਤੇ ਹੁਣ ਏਜੰਸੀਆਂ ਹੀ ਪਤਾ ਕਰਨਗੀਆਂ ਏਜੰਸੀਆਂ ਨੂੰ ਪਤਾ ਕਰਨਾ ਪੈਣਾ ਪੁਲਿਸ ਪ੍ਰਸ਼ਾਸਨ ਨੂੰ ਪਤਾ ਕਰਨਾ ਪੈਣਾ ਕੀ ਉਹਦੇ ਮਨ ਦੇ ਵਿੱਚ ਉਹਦੀ ਕਿਹੜੀ ਵਿਚਾਰਧਾਰਾ ਸੀ ਜਿਉਂ ਜਦੋਂ ਕੋਈ ਹੱਤਿਆਰ ਹੁੰਦਾ ਹਥਿਆਰ ਨਾਲ ਜੇ ਹਮਲਾ ਕਰ ਦਿੰਦੀ ਤੇ ਦਾ ਜ਼ਿੰਮੇਵਾਰ ਕੋਲ ਹੁੰਦਾ ਦੋਸਤੋ ਕੰਗਣਾ ਨੋਥ ਸਾਡੇ ਭਾਰਤ ਦੀ ਧੀ ਸਾਡੇ ਭਾਰਤ ਦੀ ਬੇਟੀ

ਕਾਨੂੰ ਦੋਸਤੋ ਤਾਕਤ ਬੰਨਾ ਪੈਣਾ ਹੈ ਕਿ ਹਿੰਦੂ ਧੀ ਹੈ ਸਾਡੀ ਹਿੰਦੂ ਪਰਵਾਰ ਦੀ ਧੀ ਔਰ ਹਿੰਦੂਆਂ ਨੂੰ ਪੂਰੇ ਆਲ ਵਰਲਡ ਵਿੱਚ ਜਾਣਾ ਪੈਣਾ ਹੈ ਇੱਕ ਹੀ ਨਾਰਾ ਲਖਣਾ ਪੈਣਾ ਕਿ ਭਾਰਤ ਦੀ ਬੇਟੀ ਕੰਗਨਾ ਰੋਨ ਪੂਰਾ ਹਿੰਦੁਸਤਾਨ ਪੂਰਾ ਵਰਲਡ ਤੇਰੇ ਸਾਥ ਹੈ ਇਹੋ ਜੀ ਤਾਕਤ ਬਣਾ ਲੋ ਇਹੋ ਜੀ ਤਾਕਤ ਭਰ ਦੋ ਕਿ ਜਿਹੜੇ ਦੁਸ਼ਮਨ ਨੇ ਜਿਹੜੇ ਦੁਸ਼ਮਨ ਸੋਚਦੇ ਆ ਜਿਹੜੇ ਖਾਲਸਤਾਨੀ ਕੱਟੜਵਾਦੀ ਲੋਕ ਜਿਹੜੇ ਸੋਚਦੇ ਨੇ ਹਮੇਸ਼ਾ ਕਿ ਇਹਨਾਂ ਤੇ ਹਮਲੇ ਕੀਤੇ ਜਾਣਗੇ ਉਹਨਾਂ ਨੂੰ ਮਾਰਿਆ ਜਾਵੇ ਦੋਸਤੋ ਸ਼ੇਰ ਨਹੀਂ ਐ ਸ਼ੇਰ ਨਹੀਂ ਕੰਗਨਾ ਰੋਧ ਤੇ ਅੰਮੀ ਤੋੜਾ ਸ਼ੇਰ ਸ਼ੇਰ ਦਾ ਹਮੇਸ਼ਾ ਇਸ ਸ਼ੇਰ ਦੀ ਨੂੰ ਸਪੋਰਟ ਰਹਿਗੀ ਔਰ ਮੈਂ ਇੱਕ ਚੀਜ਼ ਬੇਨਤੀ ਕਰਦਾ ਪੂਰੇ ਆਪਣੇ ਪੰਜਾਬ ਦੇ ਵਾਸੀਆਂ ਨੂੰ ਵੀ ਕਿ ਉਹ ਪੰਜਾਬ ਦੇ ਵਾਸੀ ਵੀ ਪੂਰੀ ਡੱਟ ਕੇ ਜਿਹੜੇ ਹਿੰਦੂ ਨੇ ਪੂਰੀ ਸਪੋਰਟ ਕਰਨ ਕੰਗਾਰ ਨੂੰ ਇੱਕ ਇੱਕ ਸੋਸ਼ਲ ਮੀਡੀਆ ਤੇ ਬੈਨਰ ਪਾ ਦੇਣ कि भारत की बेटी हिमाचल की बेटी हम आपके साथ है फिर मजा आऊगा दोस्तों गल शुरू करिए आप बड़ा बड़ा विचार देखो मेरी सोशल मीडिया से मेरे पेज से कि मैं कि देखो गलत कमेंट गलत धमकिया कम देते जानो मारन दिया लखन आंदा रोज का पर शेर परवाह नहीं करता ਜਦੋਂ ਕੱਲ ਮੈਨੂੰ ਪਤਾ ਲੱਗਾ ਕਿ ਸਾਡੇ ਭਾਰਤ ਦੀ ਧੀ ਸਾਡੇ ਐਮਪੀ ਕਮਨਰ ਰੋਹ ਤੇ ਹਮਲਾ ਕੀਤਾ ਗਿਆ ਮੈਨੂੰ ਬੜਾ ਹੀ ਦੁੱਖ ਲੱਗਾ ਕਿ ਕਿੱਥੋਂ ਸੇਫ ਆ ਹੀ ਲੋਗ ਕਿੱਥੋਂ ਸੇਫ ਹੈ ਜਿਹੜੀ ਇੰਨੀ ਵੱਡੀ ਇੰਨਾ ਵੱਡਾ ਅਹੁਦਾ ਐਮਪੀ ਹੈ ਕਿੱਥੋਂ ਸੇਫ ਹੈ ਦੋਸਤੋ ਇਹਦੀ ਆਵਾਜ਼ ਅਸੀਂ ਬੰਨਣਾ ਹੁਣ ਅਸੀਂ ਇਹਦੀ ਆਵਾਜ਼ ਤਾਕਤ ਕਮਨਰ ਰੋਹ ਦੀ ਅਸੀਂ ਬੰਨਣਾ ਔਰ ਅਸੀਂ ਇਹੋ ਜਿਹਾ ਤਾਕਤ ਬਣ ਕੇ ਦਿਖਾਣਾ ਹੈ ਕਿ ਪੂਰੇ ਭਾਰਤ ਦੇ ਵਿੱਚ ਸੰਗਨਰ ਵਿਰੋਧ ਦਾ ਸਾਥ ਦਿਓ ਉਹ ਜਿਨੇ ਥੱਪੜ ਮਾਰਿਆ ਉਹਦਾ ਵੱਧ ਤੋਂ ਵੱਧ ਵਿਰੋਧ ਕਰੋ ਅਨੁਮੋਦਿਤ ਬੰਦੀ ਸਜ਼ਾ ਦਿਵਾਓ ਤਾਂ ਕਿ ਪਤਾ ਲੱਗ ਜੇ ਇਹ ਲੋਕਾਂ ਦੇ ਜਿਹੜੇ ਕੰਨ ਖੜੇ ਹੋ ਜਾਣ ਕਿ ਹਿੰਦੂਆਂ ਨੂੰ ਨਹੀਂ ਹੱਥ ਪਾਣਾ ਹਿੰਦੂ ਹਿੰਦੂਆਂ ਨੂੰ ਹੱਥ ਨਹੀਂ ਪਾਣਾ ਹਿੰਦੂ ਦੇਸ਼ ਭਗਤ ਹੈ ਇੰਤੂ ਆਪਣੇ ਪੰਜਾਬ ਲਈ ਆਪਣੇ ਵਤਨ ਲਈ ਆਪਣੇ ਹਿਮਾਚਲ ਲਈ ਆਪਣੇ ਹਰਿਆਣਾ ਲਈ ਆਪਣੇ ਮੱਧ ਪ੍ਰਦੇਸ਼ ਲਈ ਆਪਣੇ ਭਾਰਤ ਲਈ ਹਰ ਵਕਤ ਜਾਨ ਦੇ ਨੂੰ ਪਿਆਰ ਹੈ ਦੋਸਤੋ ਗੱਲ ਸ਼ੁਰੂ ਕਰਦੇ ਆਪਾਂ ਕਿ ਦੇਖੋ ਕਾਲ ਵੀ ਕਿੰਨੀ ਸੋਸ਼ਲ ਮੀਡੀਆ ਤੇ ਗੱਲ ਚੱਲਦੀ ਵੀ ਹੈ ਕਿ ਕਮਣਾ ਰੋਂਥਪੜ ਮਾਰੇ ਕੋਚ ਤੱਕੜਵਾ ਵੀ ਚੰਗੜ ਕੋਚ ਸਾਡੇ ਕਿਸਾਨ ਜਿਹੜੇ ਪੰਜਾਬ ਦੇ ਸਰਵਣ ਦੇਖੋ ਕਿੰਦਾ ਸਮਰਥਨ ਕਰ ਰਹੇ ਨੇ ਕਿਦਾ ਉਹ ਸੀਐਲਐਸ ਆਪ ਵੀ ਜਿਹੜੀ ਲੇਡੀਆਂ ਐ ਫਰੀ ਪੁਲਿਸ ਅਫਸਰ ਜੀ ਉਹਦਾ ਉਹਦਾ ਉਹ ਅਸਮਰਥਨ ਕਰ ਰਹੇ ਨੇ ਮੈਂ ਕਹਿੰਦਾ ਕਿਸਾਨ ਭਰਾਵੋ ਤੁਹਾਨੂੰ ਸ਼ਰਮ ਆਣੀ ਚਾਹੀਦੀ ਐ ਇਸ ਗੱਲ ਦੀ ਸ਼ਰਮ ਆਣੀ ਚਾਹੀਦੀ ਜਿਹੜੇ ਕੱਪੜਵਾਦੀ ਲੋਕ ਬਾਹਰੋਂ ਉਸ ਤੋਂ ਮਖਰ ਕਰ ਰਹੇ ਨੇ ਕਿਉਂ ਐਮਪੀ ਐ ਸਾਡੇ ਸਾਡੇ ਦੇਸ਼ ਦੀ ਐਮਪੀ ਐ ਤੁਸੀਂ ਕਿਉਂ ਇਹੋ ਦਾ ਕੰਮ ਕਰਦੇ ਹੋ ਤੁਸੀਂ ਦੇਖੋ ਅੱਜ ਕਿੰਨਾ ਟਾਈਮ ਹੋ ਗਿਆ 6 ਮਿੰਟ ਤੋਂ ਉੱਪਰ ਵਾਕਿਆ ਹੋ ਗਿਆ ਔਰ ਤੁਸੀਂ ਬਾਦਰ ਘੇਰ ਕੇ ਬੈਠੇ ਹੋ ਲੋ ਕਹਿੰਦੇ ਨਾਲ ਪੰਜਾਬ ਦਾ ਨੁਕਸਾਨ ਨਹੀਂ ਹੁੰਦਾ ਕਹਿੰਦੇ ਸਾਡੇ ਵਪਾਰ ਦੇ ਨੁਕਸਾਨ ਨਹੀਂ ਹੁੰਦੇ ਤੁਸੀਂ ਦੇਖੋ ਮੈਂ ਕਹਿੰਦਾ ਸਰਦਾਰਾਂ ਨੂੰ ਦੇਖੋ ਕਿੰਦਾ ਚੁੱਪ ਹੈ ਚਲੋ ਸੈਂਟਰ ਜਿਥੇ ਬੈਠੀ ਪਾਰ ਪਾਰ ਸੱਤਾ ਪਾਰ ਪਾਰ ਸਰਕਾਰ ਹੈ ਪਾਰ ਪਾਰ ਸਰਕਾਰ ਦਾ ਇੱਕ ਵੀ ਹਰੇਕਾ ਕੋਈ ਮੰਤਰੀ ਜਦ ਕੀ ਉਹ ਕੀ ਸੀ ਭਾਜਪਾ ਦੀ ਐਨਪੀਸੀ ਕਮੇਡਰ ਲੋਕ ਇੱਕ ਵੀ ਮੰਤਰੀ ਪਾਰ ਪਾਰ ਸਰਕਾਰ ਦਾ ਇੱਕ ਵੀ ਲੀਡਰ ਇੱਕ ਵੀ ਬੰਦਾ ਕੌਣ ਬੜਾ ਕੋਈ ਵੀ ਕੰਨਾਰੇ ਸਮਰਥਨ ਚ ਨਹੀਂ ਬੋਲਿਆ ਕਿਉਂ ਆਪਾਂ ਪੰਜਾਬ 'ਚ ਰਹਿੰਦੇ ਆਪਾਂ ਭਾਰਤ 'ਚ ਰਹਿੰਦੇ ਆਪਾਂ ਹੀ ਬਾਦੂ 'ਚ ਰਹਿੰਦੇ ਆ ਆਪਾਂ ਕਿਉਂ ਨਹੀਂ ਆਪਣੀ ਐਮਪੀ ਦਾ ਸਮਰਥਨ ਕਰਦੇ ਆਪਾਂ ਕਿਉਂ ਨਹੀਂ ਸਮਰਥਨ ਕਰਦੇ ਮੈਂ ਕਿਸੇ ਦੀ ਕੋਈ ਵੀਡੀਓ ਨਹੀਂ ਦੇਖੀ ਮੈਂ ਇੱਕ ਦੇਸ਼ ਭਗਤਾਂ ਹਿੰਦੂਸਤਾਨੀ ਆ ਮੈਂ ਭਾਰਤ ਦਾ ਵਾਸੀ ਆ ਮੈਂ ਕੰਨੜ ਰਣੋਂ ਦੀ سپورਟ ਕਰਦਾ ਮੇਰਾ ਭਾਰਤ سپورਟ ਕਰੇਗਾ ਮੇਰੇ ਜਿਹੜਾ ਮੇਰਾ ਪਰਿਵਾਰ ਹੈ ਭਾਰਤ ਦਾ ਜੇਕਰ ਮੇਰੀ ਪਹਾੜੀ ਟੀਵੀ ਨੂੰ ਕੰਗਨਾਰ ਲੋਕ ਨੂੰ ਪਿਆਰ ਕਰਦਾ ਹੈ ਉਹ سپورਟ ਕਰਨਗੇ ਪੂਰੀ ਪੂਰੀ ਮੈਕੇ ਨਾਲ ਸੋਸ਼ਲ ਮੀਡੀਆ ਪਰ ਹੀ ਆਏਗੀ ਕੰਗਨਾਰ ਲੋਕ ਹਮ ਤੁਹਾਡੇ ਸਾਥ ਹੈ ਇਦਾਂ ਦੇ ਕੰਮ ਜਿਹੜੇ ਬੀਜਪੀ ਦੇ ਲੀਡਰ ਨੇ ਹਜੇ ਤੱਕ ਕਿਸੇ ਨੇ ਕਿਉਂ ਨਹੀਂ ਪਾਇਆ ਬੜੀ ਸ਼ਰਮਨਾਕ ਗੱਲ ਹੈ ਬੀਜਪੀ ਲੀਡਰਾਂ ਲਈ ਇਹ ਇੱਕ ਐਮਪੀ ਤੇ ਤੁਹਾਡੀ ਹਮਲਾ ਹੁੰਦਾ ਹੈ ਔਰ ਤੁਸੀਂ ਚੁੱਪ ਕਰਕੇ ਸ਼ਾਂਤ ਬੈਠੇ ਹੋ ਫਿਰ ਮੈਂ ਗੱਲ ਕਰਦਾ ਹਾਂ ਪੰਜਾਬ ਸਰਕਾਰ ਤੇ ਵੀ ਮੈਂ ਗੱਲ ਕਰਦਾ ਹਿਮਾਚਲ ਸਰਕਾਰ ਤੇ ਵੀ ਮੈਂ ਗੱਲ ਕਰਦਾ ਮੋਦੀ ਸਰਕਾਰ ਤੇ ਵੀ ਕਿਹਾ ਅਸੀਂ ਲੋਕ ਪੰਜਾਬ ਦੇ ਵਿੱਚ ਹਿੰਦੂ ਸਮਾਜ ਸੇਫ ਹੈ ਜਾਂ ਨਹੀਂ ਆ ਦੇਖੋ ਕਿੰਦਾ ਸਾਡੇ ਤੇ ਹਮਲੇ ਹੋਣੇ ਸ਼ੁਰੂ ਹੋ ਗਏ ਤਾਂ ਸਾਡੀ ਕੰਗੜਾ ਰਮੋਤ ਐਮਪੀ ਜਿਹੜੀ ਇਸ ਮੰਡੀ ਤੋਂ ਸੀ ਉੱਥੇ ਹਮਲਾ ਹੋਇਆ ਅਸੀਂ ਲੋਕ ਆਪਣੇ ਆਪ ਨੂੰ ਕਿੱਥੋਂ ਸੇਫ ਬਿਨਿਏ ਮੈਂ ਇੱਕ ਬੇਨਤੀ ਕਰਦਾ ਭਾਰਤ ਸਰਕਾਰ ਤੂੰ ਇੱਕ ਬੇਨਤੀ ਕਰਦਾ ਮੋਦੀ ਸਾਹਿਬ ਕੋ ਮੋਦੀ ਸਾਹਿਬ ਉਸੀ ਦੇਸ਼ ਦੇ ਪਹਿਲੀ ਵਾਲੀ ਪ੍ਰਧਾਨ ਮੰਤਰੀ ਬਣੇ ਹੋ ਤੁਹਾਨੂੰ ਬਹੁਤ ਹੀ ਬਹੁਤ ਵਧਾਈ ਹੋਵੇ ਕਿ ਤੁਸੀਂ ਦੇਸ਼ ਦੇ ਪਹਿਲੀ ਵਾਲੀ ਪ੍ਰਧਾਨ ਮੰਤਰੀ ਬਣੇ ਹੋ ਪਰ ਤੁਹਾਡਾ ਸਾਥ ਦੇਣਾ ਤੇ ਤੁਖੜਾ ਰੋਤਾ ਤੁਹਾਡਾ ਸਾਥ ਦੇਣਾ ਬਹੁਤ ਜ਼ਰੂਰੀ ਹੈ ਕਿਉਂਕਿ ਤੁਹਾਡੀ ਮੈਂਬਰ ਆਫ ਪਾਰਲੀਮੈਂਟ ਹੈ ਤੁਹਾਡੀ ਪਾਰਟੀ ਵੀ ਪਰਕਰ ਹੈ ਔਰ ਤੁਹਾਨੂੰ ਸੀਲ ਦਿੱਤੀ ਹੈ ਤੁਹਾਨੂੰ ਸੀਲ ਦਿੱਤੀ ਉਹਨੇ ਜੇ ਮੰਡੀ ਦੀ ਤੁਸੀਂ ਹਲੇ ਤੱਕ ਕੋਈ ਸਪਸ਼ਟੀਕਰਨ ਤੁਹਾਡੇ ਮੰਤਰੀ ਨੇ ਨਹੀਂ ਦਿੱਤਾ ਅਸੀਂ ਕਹਿੰਦੇ ਅਸੀਂ ਚਾਹੁੰਦੇ ਆ ਮੈਂ ਦੇਸ਼ ਭਗਤਾਂ ਮੈਂ ਆਪਣੇ ਦੇਸ਼ ਲਈ ਖੋਦਾ ਮੈਂ ਆਪਣੇ ਦੇਸ਼ ਲਈ ਆਪਣੀ ਦੇ ਹੱਕਾਂ ਲਈ ਖੋਦਾ ਕਿ ਮੇਰੇ ਦੇਸ਼ ਨੂੰ ਮੇਰਾ ਬੰਦਾ ਹੱਕ ਮੇਰੇ ਪੰਜਾਬ ਨੂੰ ਮੇਰਾ ਬੰਦਾ ਹੱਕ ਹਮੇਸ਼ਾ ਮਿਲਦਾ ਰਹੇ ਕੁਝ ਟੱਕੜ ਵਾਂਗ ਹੀ ਤੋਰ ਬੈਠੇ ਵਿਲੇਸ਼ਾਂ ਦੇ ਵਿੱਚ ਸ਼ਰੀਰਾਂ ਨੂੰ ਸਭ ਤੋਂ ਕੀਮਤ ਦੇ ਲੈਂਦੇ ਆ ਨਾਲੇ ਪਿੱਛੇ ਜਿਹੜੇ ਲੋਕ ਇੱਥੇ ਨਿਖਣ ਨੂੰ ਗੁੰਮਰਾਹ ਕਰਦੇ ਸਿਰਫ ਪੈਸੇ ਦੀ ਲਾਲਚਾਂ ਦੇ ਲੇ ਕੇ ਮੈਂ ਇੱਕ ਚੀਜ਼ ਕਹਿਣਾ ਚਾਹਾਂ ਦੋਸਤੋ ਇੱਕ ਤਾਕਤ Hindu ਹੋ ਜੋ Hindu ਬਣ ਤਾਕਤ ਬੰਦੋ ਇਹ ਚੁਨਾਬ ਦੇ ਵਿੱਚ ਹਿੰਦੂਵਾਨੇ ਕੇ ਲਈ ਤਾਕਤ ਨਹੀਂ ਦਿਖਾਈ ਕਿ ਜਿਵੇਂ ਸਾਨੂੰ ਦਿਖਾਣੀ ਚਾਹੀਦੀ ਸੀ ਔਰ ਮੈਂ ਵਿਸ਼ਵਾਸ ਚਾਹਨਾ ਤੁਹਾਡਾ ਦੋਸਤੋ ਤੁਹਾਡਾ ਪਿਆਰ ਚਾਹਨਾ ਕਿ ਜਦ ਤੱਕ ਹਿੰਦੂ ਇਕ ਹੈ ਅਸੀਂ ਸਾਰਨਾ ਵੱਡੀ ਤਾਕਤ ਆ ਔਰ ਇੱਕ ਤਾਕਤ ਅਸੀਂ ਹੋ ਕੇ ਦਿਖਾਈ ਹੈ ਹੋਰ ਜਾਂਦੇ ਵਾਲੀ ਮੈਂ ਇੱਕ ਬੇਨਤੀ ਕਰਦਾ ਹਾਂ ਦੋਸਤੋ ਜਿਹੜਾ ਵੀ ਵਰਕਰ ਜਿਹੜਾ ਵੀ ਪਹਾੜ ਦਾ ਬੇਟਾ ਬੇਟੀ ਜਿਹੜਾ ਵੀ ਬਜ਼ੁਰਗ ਕਦਰਾਂਤ ਉਹਨਾਂ ਨਾਲ ਪਿਆਰ ਕਰਦਾ ਵੇ ਇੱਕ ਜੀ ਨਿੱਕੇ ਦੰਗਨਾਰ ਲੋਕ ਹਮ ਆਪਕੇ ਸਾਥ ਹੈ ਹਮ ਆਪਕੇ ਸਾਥ ਹੈ ਔਰ ਇੱਕ ਜੀ ਮੈਂ ਹੋਰ ਕਿਹੜਾ ਚਾਹਣਾ ਚਾਹਦੇ ਜਾਂਦੇ ਕੀ ਜਿਹੜੀ ਸੀਐਸਸੀਐਸ ਵੀ ਜਵਾਨ ਸੀਗੀ ਜਿਹਦੀ ਕੱਟੜਵਾਦੀ ਸੋਚ ਸੀਗੀ ਦੇਖੋ ਉਸ ਕੱਟੜਵਾਦੀ ਸੋਚ ਪਹਿਲਾ ਭਾਰਤ ਸਰਕਾਰ ਨੂੰ ਜਾਂ ਏਜੰਸੀਆਂ ਨੂੰ ਪਤਾ ਕਰਨੀ ਚਾਹੀਦੀ ਹੈ ਔਰ ਉਹਦਾ ਪੂਰੇ ਪੰਜਾਬ ਚ ਨਹੀਂ ਪੂਰੇ ਮੈਂ ਕਹਿੰਦਾ ਭਾਰਤ ਵਿੱਚ ਹਰ ਸ਼ੇਖਸਾਨੀ ਹਰ ਹਿੰਦੂ ਜਿਹੜਾ ਕਮਣਾ ਔਰ ਲੋਧ ਨੂੰ ਪਿਆਰ ਕਰਦਾ ਉਸ ਦਾ ਵਿਰੋਧ ਕਰੇ ਉਹਦੇ ਪੂਰੇ ਪੰਜਾਬ ਦੇ ਵਿੱਚ ਮੈਂ ਕਹਿੰਦਾ ਔਰ ਜਿਹੜੀ ਲੇਡੀਸ ਜੀ ਜਿਨੇ ਕਮਣਾ ਔਰ ਲੋਧ ਤੇ ਥੱਪੜ ਮਾਰਿਆ ਸੀਐਸਡੀ ਉਹਨੇ ਪੂਰੇ ਪੰਜਾਬ ਦਾ ਇੱਕ ਰੋਲ ਕੀਤਾ ਜਾਵੇ ਔਰ ਅਗਰ ਪੁੱਤਰੇ ਸਾਡੇ ਜੀ ਜੈ ਸ਼੍ਰੀ ਕ੍ਰਿਸ਼ਨਾ ਜੈ ਸ਼੍ਰੀ ਕ੍ਰਿਸ਼ਨਾ ਜੈ ਸ਼੍ਰੀ ਰਾਦੇ ਠਾਕੁਰ ਜੀ ਦਾ ਆਸ਼ੀਰਵਾਦ ਸਦਾ ਸਭ ਪਰ ਬਣਾ ਰਹੇ ਬਾਂਕੇ ਵਿਹਾਰੀ ਕਿਰਪਾ ਸਦਾ ਸਭ ਪਰ ਬਣੀ ਰਹੇ ਦੋਸਤੋ ਮੈਂ ਤੁਹਾਡਾ ਆਪਣਾ ਹਿੰਦੂ ਜੱਟ ਸ਼ੇਰ ਲਾਇਨ ਦੋਸਤੋ ਬੜਾ ਹੀ ਮੈਂ ਕਹਿੰਦਾ ਗੰਭੀਰ ਮੁੱਦਾ ਜਿਹੜਾ ਅੱਜ ਕੱਲ ਦਾ ਚੱਲਦਾ ਪਿਆ ਹੋਇਆ ਹੈ ਕਿ ਦੇਖੋ ਸਾਡੇ ਭਾਰਤ ਦੀ ਬੇੜੀ ਸਾਡੇ ਭਾਰਤ ਦੀ ਧੀ ਕੰਗੜਾ ਮੋਤ ਜਿਹੜੀ ਹਿਮਾਚਲ ਮੰਡੀ ਤੋਂ ਐਮਪੀ ਹੈ ਦੋਸਤੋ ਕਾਹਦਾ ਵਾਕਿਆ ਚੰਡੀਗੜ੍ਹ 에য়ারਪੋਰਟ ਦੇ ਉੱਤੇ ਮੈਂ ਇਹ ਚਿੰਦਾਵਾਦ ਕੀ ਪੰਜਾਬ ਜਾਂ ਪੂਰੇ ਹਿੰਦੁਸਤਾਨ ਦੇ ਵਿੱਚ ਜੇ ਇੱਕ ਐਮਪੀ ਸ਼ੇਖ ਨਹੀਂ ਹੈ ਸਾਡੇ ਭਾਰਤ ਦੀ ਬੇਟੀ ਸ਼ੇਖ ਨਹੀਂ ਹੈ ਤੇ ਅਸੀਂ ਲੋਕ ਆਪਣੇ ਆਪ ਨੂੰ ਸ਼ੇਖ ਕਿੱਥੋਂ ਗਿਆਗੇ ਬੜਾ ਹੀ ਦੁੱਖ ਲਗਾ ਦੋਸਤੋ ਜਦੋਂ ਮੈਂ ਵੀਡੀਓ ਦੇਖੀ ਕਿ ਕਿਦਾਂ ਸਾਡੀ ਐਮਪੀ ਕੰਮਣਾ ਰਮੋਦ ਦੇ ਭਾਰਤ ਦੀ ਗੇੜੀ ਤੇ ਕਿਦਾਂ ਹਮਲਾ ਕੀਤਾ ਗਿਆ ਮਾਰਿਆ ਗਿਆ ਜੇ ਉਸ ਜਿਹੜੀ ਕੋਆਪਨਾ ਸੀ ਆਏ ਸਭੀ ਕੌਨਸਟੈਂਟ ਹੁੰਦੀ ਉਹਦੇ ਕੋਲ ਹਥਿਆਰ ਹੁੰਦਾ ਉਹਦੇ ਮਨ ਦੇ ਵਿੱਚ ਕਿਹੜੀ ਵਿਚਾਰਧਾਰਾ ਸੀ ਇਹ ਤੇ ਹੁਣ ਏਜੰਸੀਆਂ ਹੀ ਪਤਾ ਕਰਨਗੀਆਂ ਏਜੰਸੀਆਂ ਨੂੰ ਪਤਾ ਕਰਨਾ ਪੈਣਾ ਪੁਲਿਸ ਪ੍ਰਸ਼ਾਸਨ ਨੂੰ ਪਤਾ ਕਰਨਾ ਪੈਣਾ ਕੀ ਉਹਦੇ ਮਨ ਦੇ ਵਿੱਚ ਇਹੋ ਜਿਹੀ ਕਿਹੜੀ ਵਿਚਾਰਧਾਰਾ ਸੀ ਜਿਉਂ ਜਦੋਂ ਕੋਈ ਹਥਿਆਰ ਹੁੰਦਾ ਹਥਿਆਰ ਨਾਲ ਜੇ ਹਮਲਾ ਕਰ ਦਿੰਦੀ ਤੇਰਾ ਜ਼ਿੰਮੇਵਾਰ ਕੋਲ ਹੁੰਦਾ ਦੋਸਤੋ ਕੰਗਣਾ ਨੋਟ ਸਾਡੇ ਭਾਰਤ ਦੀ ਟੀ ਸਾਡੇ ਭਾਰਤ ਦੀ ਬੇਟੀ

ਤੁਆਂ ਨੂੰ ਦੋਸਤੋ ਤਾਕਤ ਬੰਨਾ ਪੈਣਾ ਹੈ ਕਿ ਹਿੰਦੂ ਧੀ ਹੈ ਸਾਡੀ ਹਿੰਦੀ ਪਰਵਾਰ ਦੀ ਧੀ ਔਰ ਹਿੰਦੂਆਂ ਨੂੰ ਪੂਰੇ ਆਲ ਵਰਲਡ ਵਿੱਚ ਜਾਣਾ ਪੈਣਾ ਹੈ ਇੱਕੀ ਨਾਰਾ ਲਖਣਾ ਪੈਣਾ ਕਿ ਭਾਰਤ ਦੀ ਬੇਟੀ ਕੰਗਰਨਔਰ ਨੂੰ ਪੂਰਾ ਹਿੰਦੁਸਤਾਨ ਪੂਰਾ ਵਰਲਡ ਤੇਰੇ ਸਾਥ ਹੈ ਇਹੋ ਜੀ ਤਾਕਤ ਬਣਾ ਲਓ ਇਹੋ ਜੀ ਤਾਕਤ ਭਰ ਦਿਓ ਕਿ ਜਿਹੜੇ ਦੁਸ਼ਮਣ ਨੇ ਜਿਹੜੇ ਦੁਸ਼ਮਣ ਸੋਚਦੇ ਆ ਜਿਹੜੇ ਖਾਲਸਤਾਨੀ ਕੱਟੜਵਾਦੀ ਲੋਗ ਜਿਹੜੇ ਸੋਚਦੇ ਨੇ ਹਮੇਸ਼ਾ ਕਿ ਇਹਨਾਂ ਤੇ ਹਮਲੇ ਕੀਤੇ ਜਾਣਗੇ ਨੂੰ ਮਾਰਿਆ ਜਾਵੇ ਦੋਸਤੋ ਸ਼ੇਰ ਨਹੀਂ ਹੈ ਸ਼ੇਰ ਨਹੀਂ ਕੰਗਲਾ ਮੋਤ ਤੇ ਅੰਗੀ ਤੋੜਾ ਸ਼ੇਰ ਸ਼ੇਰ ਦਾ ਹਮੇਸ਼ਾ ਇਸ ਸ਼ੇਰ ਦੀ ਨੂੰ ਸਪੋਰਟ ਰਹੇਗੀ ਔਰ ਮੈਂ ਇੱਕ ਚੀਜ਼ ਬੇਨਤੀ ਕਰਦਾ ਪੂਰੇ ਆਪਣੇ ਪੰਜਾਬ ਦੇ ਵਾਸੀਆਂ ਨੂੰ ਵੀ ਕਿ ਉਹ ਪੰਜਾਬ ਦੇ ਵਾਸੀ ਵੀ ਪੂਰੀ ਡੱਟ ਕੇ ਜਿਹੜੇ ਹਿੰਦੂ ਨੇ ਪੂਰੀ ਸਪੋਰਟ ਕਰਨ ਕੰਗਾਰ ਨੂੰ ਇੱਕ ਇੱਕ ਸੋਸ਼ਲ ਮੀਡੀਆ ਤੇ ਬੈਨਰ ਪਾ ਦੇਣ कि भारत की बेटी हिमाचल की बेटी हम आपके साथ है फिर मजा आऊगा विचार तुम देखो मेरी सोशल मीडिया के मेरे पेज से कि मैं कि देखो गलत कमेंट गलत धमकियां कम केंद्र चालो मारन दिया लखा फोन आता रोज का पर शेर परवाह नहीं करता ਜਦੋਂ ਕੱਲ ਮੈਨੂੰ ਪਤਾ ਲੱਗਾ ਕਿ ਸਾਡੇ ਭਾਰਤ ਦੀ ਧੀ ਸਾਡੇ ਐਮਪੀ ਕਮਨਰ ਰੋਹ ਤੇ ਹਮਲਾ ਕੀਤਾ ਗਿਆ ਮੈਨੂੰ ਬੜਾ ਹੀ ਦੁੱਖ ਲੱਗਾ ਕਿ ਕਿੱਥੋਂ ਸੇਫ ਆ ਅਸੀਂ ਲੋਗ ਕਿੱਥੋਂ ਸੇਫ ਹੈ ਜਦੋਂ ਇੰਨੀ ਵੱਡੀ ਇਨਾ ਵੱਡਾ ਉਧਾ ਐਮਪੀ ਹੈ ਕਿੱਥੋਂ ਸੇਫ ਹੈ ਦੋਸਤੋ ਇਹਦੀ ਆਵਾਜ਼ ਅਸੀਂ ਬਣਨਾ ਹੁਣ ਅਸੀਂ ਇਹਦੀ ਆਵਾਜ਼ ਤਾਕਤ ਕਮਨਰ ਰੋਹ ਦੀ ਅਸੀਂ ਬਣਨਾ ਔਰ ਅਸੀਂ ਇਹੋ ਜਿਹਾ ਤਾਕਤ ਬਣ ਕੇ ਦਿਖਾਣਾ ਹੈ ਕਿ ਪੂਰੇ ਭਾਰਤ ਦੇ ਵਿੱਚ ਸੰਮਨਾਰ ਰੋਧ ਦਾ ਸਾਥ ਦਿਓ ਉਹ ਜਿਨੇ ਖੱਪੜ ਮਾਰਿਆ ਉਹਦਾ ਬੱਤੋ ਵੱਲ ਵਿਰੋਧ ਕਰੋ ਅਨੁਮੋਦੀ ਬੰਦੀ ਸਹਣਾ ਦਿਵਾਓ ਤਾਂ ਕਿ ਪਤਾ ਲੱਗ ਜੇ ਇਹ ਲੋਕਾਂ ਦੇ ਜਿਹੜੇ ਕੰਨ ਖੜੇ ਹੋ ਜਾਣ ਕਿ ਹਿੰਦੂਆਂ ਨੂੰ ਨਹੀਂ ਹੱਥ ਪਾਣਾ ਹਿੰਦੂ ਹਿੰਦੂਆਂ ਨੂੰ ਹੱਥ ਨਹੀਂ ਪਾਣਾ ਹਿੰਦੂ ਦੇਸ਼ ਧੜਤ ਹੈ ਹਿੰਦੂ ਆਪਣੇ ਪੰਜਾਬ ਲਈ ਆਪਣੇ ਵਤਨ ਲਈ ਆਪਣੇ ਹਿਮਾਚਲ ਲਈ ਆਪਣੇ